ਹਾਂਜੀ, ਸਤਿ ਸ਼੍ਰੀ ਅਕਾਲ। ਤੇ ਇਹ ਆਪਣਾ ਦੂਸਰਾ ਪਾਰਟ ਚੱਲ ਰਿਹਾ ਰੋਜ਼ coaster ਦਾ। ਤੇ ਕੱਲ ਆਪਾਂ ਨੇ ਆ ਵਾਈਟ ਵਾਲਾ ਪੋਰਸ਼ਨ ਬਣਾਇਆ ਸੀ ਤੇ ਅੱਜ ਆਪਾਂ ਗ੍ਰੀਨ ਤੇ ਰੈੱਡ ਵਾਲਾ ਪੋਰਸ਼ਨ ਬਣਾਵਾਂਗੇ। ਤੇ ਚਲੋ ਆਪਾਂ ਸਟਾਰਟ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਪਹਿਲਾਂ ਕੀ ਕਰਾਂਗੇ, ਆਪਾਂ ਗ੍ਰੀਨ ਪੱਛਮ ਦੀ ਸਲਿੱਪ ਨੋਟ ਬੰਨ ਕੇ ਉਸ ਤੋਂ ਬਾਅਦ ਆਪਾਂ ਇੱਥੇ ਅਟੈਚ ਕਰਦੇ ਹੁੰਦੇ ਸੀ ਇਹਨੂੰ ਸਰਕਲ ਕੰਪਲੀਟਲੀ, ਆਪਾਂ ਇੱਥੇ ਇਹਨੂੰ ਅਟੈਚ ਕਰ ਦੇਵਾਂਗੇ। ਇਹਨਾਂ ਦੇ ਆਪਾਂ ਸਿੱਧਾ ਸਲਿੱਪ ਸਟਿਚ ਕਰ ਲਵਾਂਗੇ। ਸਲਿੱਪ ਸਟਿਚ ਬਣ ਗਈ ਤੇ ਇਹਨੂੰ ਆਪਾਂ ਇੱਥੇ ਇੱਕ ਨੋਟ ਬੰਨ ਲਈ, ਠੀਕ ਹੈ ਜੀ। ਸਲਿੱਪ ਸਟਿਚ ਹੋ ਗਈ। ਤੇ ਹੁਣ ਆਪਾਂ ਨੈਕਸਟ ਰਾਊਂਡ ਲਈ ਆਪਾਂ ਕਿਵੇਂ ਕਰਨਾ ਹੈ, ਚਾਰ ਚੇਨਸ ਬਣਾਉਣੇ ਨੇ ਪਹਿਲਾਂ, ਇੱਕ, ਦੋ, ਤਿੰਨ, ਚਾਰ, ਚਾਰ ਚੇਨਸ ਬਣਾ ਲਈਆਂ। ਫਿਰ ਆਪਾਂ ਇੱਥੇ ਦੋ ਸਕਿਪ ਕਰਨੇ ਆ, ਦੋ ਛੱਡਣੇ ਆ ਤੇ ਫਿਰ ਤੀਸਰੇ ਤੇ ਆਪਾਂ ਸਿੰਗਲ ਕਰੋਸ਼ੀਆ ਕਰਾਂਗੇ। ਇੱਕ, ਦੋ ਛੱਡ ਤੇ ਤਾਂ ਤੀਸਰੇ ਤੇ ਆਪਾਂ ਸਿੰਗਲ ਕਰੋਸ਼ੀਆ ਬਣਾ ਲਿਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੁਬਾਰਾ ਚਾਰ ਚੇਨਸ, ਇੱਕ, ਦੋ, ਤਿੰਨ, ਚਾਰ, ਚਾਰ, ਤੇ ਇੱਥੇ ਆਪਾਂ ਦੋ ਸਕਿਪ ਕੀਤੇ, ਤੀਸਰੇ ਤੇ ਸਿੰਗਲ ਕਰੋਸ਼ੀਆ ਬਣਾ ਲਾਂਗੇ। ਫਿਰ ਦੁਬਾਰਾ ਇੱਕ, ਦੋ, ਤਿੰਨ, ਚਾਰ, ਚਾਰ ਤੇ ਇੱਕ, ਉਸ ਤੋਂ ਬਾਅਦ ਇਹਨੂੰ ਵਿੱਚ ਲੈ ਕੇ ਉਸ ਤੋਂ ਬਾਅਦ ਆਹ ਦੋ ਨੂੰ ਵਿੱਚ ਤੀਸਰੇ ਤੇ ਆਪਾਂ ਸਿੰਗਲ ਕਰੋਸ਼ੀਆ ਬਣਾ ਦੇਵਾਂਗੇ। ਇਦਾਂ ਕਰਕੇ ਆਪਾਂ ਨੇ ਇਹ ਸਾਰਾ ਰਾਊਂਡ ਹੈ ਜਿਹੜਾ ਕੰਪਲੀਟ ਕਰ ਲੈਣਾ। ਹਾਂਜੀ, ਆਪਣੇ ਕੋਲ ਇਹ ਜਿਹੜਾ ਰਾਊਂਡ ਹੈ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਠੀਕ ਹੈ, ਤੇ ਵੀ ਇਹਨੂੰ ਅਟੈਚ ਕਰ ਦੇਵਾਂਗੇ ਪਹਿਲੇ ਚੇਨ ਦੇ ਵਿੱਚ। ਪਹਿਲੇ ਚੇਨ 'ਚ ਅਟੈਚ ਕਰਕੇ ਆਪਾਂ ਇਹਨੂੰ ਸਲਿੱਪ ਸਟਿਚ ਕਰ ਦੇਵਾਂਗੇ। ਸਲਿੱਪ ਸਟਿਚ ਹੋ ਗਿਆ। ਹੁਣ ਆਪਾਂ ਫੇਰ ਕੀ ਕਰਨਾ, ਚਾਰ ਚੇਨ ਬਣਾਉਣੀਆਂ ਨੇ, ਇੱਕ, ਦੋ, ਤਿੰਨ, ਚਾਰ, ਚਾਰ ਚੇਨ ਬਣਾ ਲਈਆਂ। ਤਾਂ ਆਪਾਂ ਇੱਕ ਨੂੰ ਸਕਿਪ ਕਰਕੇ ਜਿਹੜੀ ਦੂਸਰੀ ਚੇਨ ਹੋਊਗੀ ਉਹਦੇ ਵਿੱਚ ਆਪਾਂ ਸਲਿੱਪ ਸਟਿਚ ਕਰਾਂਗੇ। ਇਹਨੂੰ ਇੱਦਾਂ ਕੱਢ ਕੇ ਇੱਥੋਂ ਦੇ ਆਪਾਂ ਸਲਿੱਪ ਸਟਿਚ ਬਣਾ ਕੇ, ਠੀਕ ਹੈ, ਫਿਰ ਆਪਾਂ ਤਿੰਨ ਚੇਨਸ ਹੋਰ ਬਣਾ ਦੇਣੇ ਨੇ, ਇੱਕ, ਦੋ, ਤਿੰਨ, ਤਿੰਨ ਚੇਨ ਬਣਾ ਲਈਆਂ। ਉਸ ਤੋਂ ਬਾਅਦ ਇਸੇ ਦੇ ਵਿੱਚ ਹੀ ਆਪਾਂ ਇੱਥੇ ਸਿੰਗਲ ਕਰੋਸ਼ੀਆ ਕਰ ਦੇਣਾ।
ਤਾਂ ਆਪਣੇ ਕੋਲ ਇੱਦਾਂ ਇੱਕ ਲੀਫ ਦੀ ਤਰ੍ਹਾਂ ਤਿਆਰ ਹੋ ਜਾਊਗਾ। ਠੀਕ ਹੈ ਜੀ, ਚਾਰ ਚੇਨਸ ਬਣਾ ਕੇ ਫਿਰ ਪਹਿਲਾ ਚੇਨ ਸਕਿਪ ਕਰਕੇ ਦੂਸਰੇ ਦੇ ਵਿੱਚ ਆਪਾਂ ਸਲਿੱਪ ਸਟਿਚ ਬਣਾ ਦਾਂਗੇ ਤੇ ਫਿਰ ਆਪਾਂ ਤਿੰਨ ਚੇਨ ਹੋਰ ਬਣਾ ਕੇ ਤਾਂ ਸੇਮ ਉਹਦੇ ਵਿੱਚ ਹੀ ਆਪਾਂ ਸਿੰਗਲ ਕਰੋਸ਼ੀਆ ਕਰ ਦੇਣਾ। ਤੇ ਦੁਬਾਰਾ ਇੱਧਰ ਆਪਾਂ ਪਹਿਲਾਂ ਸਿੰਗਲ ਕਰੋਸ਼ੀਆ ਕਰਾਂਗੇ, ਨੈਕਸਟ ਦੇ ਵਿੱਚ ਚੇਨ 'ਚ ਇੱਥੇ ਸਿੰਗਲ ਕਰੋਸ਼ੀਆ ਬਣਾ ਕੇ, ਠੀਕ ਹੈ, ਉਸ ਤੋਂ ਬਾਅਦ ਆਪਾਂ ਕੀ ਕਰਨਾ, ਚਾਰ ਚੇਨਸ ਬਣਾਉਣੇ ਨੇ, ਇੱਕ, ਦੋ, ਤਿੰਨ, ਚਾਰ, ਚਾਰ ਚੇਨਸ ਬਣ ਗਈਆਂ। ਤਾਂ ਪਹਿਲਾ ਸਕਿਪ ਕਰਕੇ ਦੂਸਰੇ ਦੇ ਵਿੱਚ ਆਪਾਂ ਕੀ ਕਰਨਾ, ਸਲਿੱਪ ਸਟਿਚ ਬਣਾਉਣੀ ਹੈ। ਸਲਿੱਪ ਸਟਿਚ ਬਣਾ ਕੇ ਆਪਾਂ ਤਿੰਨ ਚੇਨ ਬਣਾਉਣੀਆਂ ਨੇ, ਇੱਕ, ਦੋ, ਤਿੰਨ, ਤਿੰਨ ਚੇਨ ਬਣ ਗਈਆਂ। ਤਾਂ ਫਿਰ ਸੇਮ ਚੇਨ ਦੇ ਵਿੱਚ ਹੀ ਆਪਾਂ ਪਹਿਲਾਂ ਸਿੰਗਲ ਕਰੋਸ਼ੀਆ ਕਰਨਾ, ਪਹਿਲਾਂ ਵੀ ਉੱਥੇ ਕੀਤਾ ਤੇ ਉਸੇ ਦੇ ਵਿੱਚ ਹੀ ਸਾਈਡ ਤੇ ਇੱਕ ਸਿੰਗਲ ਕਰੋਸ਼ੀਆ ਹੋਰ ਬਣਾਉਣਾ। ਠੀਕ ਹੈ, ਫਿਰ ਆਪਾਂ ਨੈਕਸਟ ਦੇ ਵਿੱਚ ਸਿੰਗਲ ਕਰੋਸ਼ੀਆ ਬਣਾ ਕੇ ਫਿਰ ਇਸੇ ਤਰ੍ਹਾਂ ਆਪਾਂ ਲੀਫ ਹੈ ਜਿਹੜਾ ਦੁਬਾਰਾ ਟਰਾਈ ਦੁਬਾਰਾ ਬਣਾਉਣਾ। ਇੱਕ, ਦੋ, ਤਿੰਨ, ਚਾਰ, ਚਾਰ ਬਣਾ ਕੇ ਇੱਕ ਆਪਾਂ ਛੱਡ ਕੇ ਦੂਸਰੀ ਚੇਨ ਦੇ ਵਿੱਚ ਆਪਾਂ ਕੀ ਕਰਨਾ, ਸਲਿੱਪ ਸਟਿਚ, ਸਲਿੱਪ ਸਟਿਚ ਕਰਕੇ ਫਿਰ ਆਪਾਂ ਤਿੰਨ ਚੇਨਸ ਬਣਾਉਣੀਆਂ ਨੇ, ਇੱਕ, ਦੋ, ਤਿੰਨ। ਫਿਰ ਸੇਮ ਚੇਨ ਦੇ ਵਿੱਚ ਪਹਿਲਾਂ ਵੀ ਆਪਾਂ ਸਿੰਗਲ ਕਰੋਸ਼ੀਆ ਕੀਤਾ ਸੀ, ਉਸੇ ਚੇਨ ਦੇ ਵਿੱਚ ਆਪਾਂ ਸਾਈਡ ਤੇ ਦੁਬਾਰਾ ਸਿੰਗਲ ਕਰੋਸ਼ੀਆ ਕਰਨਾ ਇਸ ਤਰ੍ਹਾਂ। ਠੀਕ ਹੈ, ਤਾਂ ਆਪਣੇ ਕੋਲੇ ਇਸ ਤਰ੍ਹਾਂ ਜਿਹੜੇ ਆ ਲੀਵਸ ਨੇ ਇਹਦੇ ਬਣ ਜਾਣਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਸਾਰਾ ਰਾਊਂਡ ਹੈ ਜਿਹੜਾ ਕੰਪਲੀਟ ਕਰ ਲੈਣਾ। ਹਾਂਜੀ, ਤੇ ਆਪਣਾ ਹੁਣ ਇਹ ਵਾਲਾ ਰਾਊਂਡ ਹੈ ਜਿਹੜਾ ਕੰਪਲੀਟ ਹੋ ਚੁੱਕਿਆ ਇਸ ਤਰ੍ਹਾਂ। ਤਾਂ ਹੁਣ ਆਪਾਂ ਨੇ ਇੱਥੇ ਸਿੰਗਲ ਕਰੋਸ਼ੀਆ ਵੀ ਬਣਾ ਲਿਆ ਤੇ ਬਸ ਇਹਦੇ ਨਾਲ ਹੁਣ ਆਪਾਂ ਇਹਨੂੰ ਇੱਥੋਂ ਦੀ ਸਲਿੱਪ ਸਟਿਚ ਕਰ ਦੇਵਾਂਗੇ। ਤੇ ਇੱਕ ਚੇਨ ਬਣਾ ਕੇ ਇਹਨੂੰ ਆਪਾਂ ਕੱਟ ਕਰ ਦੇਵਾਂਗੇ। ਠੀਕ ਹੈ ਜੀ, ਇੱਦਾਂ ਇਹ ਆਪਣਾ ਗ੍ਰੀਨ ਵਾਲਾ ਪਾਰਟ ਹੈ ਜਿਹੜਾ ਬਣ ਚੁੱਕਿਆ। ਤੇ ਇਹ ਆਪਣੇ ਕੋਲ ਟੋਟਲ ਅਠਾਈ ਹੋਏ ਨੇ। ਜੇ ਆਪਾਂ ਇੱਥੇ ਛੇ ਚੇਨ ਛੇ ਤੱਕ ਹੀ ਰੱਖਦੇ, ਇੱਕ ਰਾਊਂਡ ਘੱਟ, ਤਾਂ ਆਪਣੇ ਕੋਲ ਇਹ ਚੌਵੀ ਬਣ ਜਾਂਦੇ। ਇਸ ਤਰ੍ਹਾਂ ਇਹ ਜਿੱਦਾਂ ਜਿੱਦਾਂ ਆਪਾਂ ਇਹਨੂੰ ਵੱਡਾ ਕਰੀ ਜਾਵਾਂਗੇ ਤਾਂ ਆਪਣੇ ਕੋਲੇ ਆ ਆ ਵੀ ਮਤਲਬ ਲੀਵਸ ਵੀ ਜ਼ਿਆਦਾ ਬਣਨਗੇ ਤੇ ਰੋਜ਼ ਵੀ ਆਪਣੇ ਕੋਲੇ ਜ਼ਿਆਦਾ ਹੀ ਬਣਨਗੇ। ਹੁਣ ਇਹਦੇ ਵਿੱਚ ਆ ਟੋਟਲ ਆਪਣੇ ਕੋਲੇ ਲੀਵਸ ਕਿੰਨੇ ਬਣ ਗਏ, ਅਠਾਈ, ਅਠਾਈ ਬਣ ਚੁੱਕੇ ਨੇ। ਤੇ ਹੁਣ ਆਪਾਂ ਰੋਜ਼ ਬਣਾਵਾਂਗੇ। ਉਹਦੇ ਲਈ ਆਪਾਂ ਰੈੱਡ ਕਲਰ ਦੀ ਪੱਛਮ ਲਵਾਂਗੇ।
ਜਿਹੜੇ ਆਪਾਂ ਜਿੱਥੇ ਆਪਾਂ ਸਲਿੱਪ ਸਟਿਚ ਕੀਤੇ ਹੋਏ ਨੇ ਨਾ, ਆਹ ਵਾਲਾ ਪੋਰਸ਼ਨ ਹੈ, ਆਹ ਵਾਲਾ ਪੋਰਸ਼ਨ ਇੱਥੋਂ ਆਪਾਂ ਉਠਾਵਾਂਗੇ, ਜਿਵੇਂ ਆਹ ਇੱਥੋਂ ਇੱਕ ਇੱਥੋਂ ਲੈ ਲਿਆ, ਦੂਸਰਾ ਇੱਥੋਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਉਠਾ ਲੈਣਾ ਤੇ ਹੁਣ ਆਪਾਂ ਇੱਥੇ ਰੋਜ਼ ਬਣਾਵਾਂਗੇ ਰੈੱਡ ਪੱਛਮ ਨਾਲ। ਤਾਂ ਹੋ ਗਿਆ। ਇੱਥੇ ਇਹਨੂੰ ਸਿਕਿਉਰ ਕਰ ਲੈਣਾ। ਪਹਿਲਾਂ ਆਪਾਂ ਇੱਕ ਨੋਟ ਬੰਨ੍ਹ ਲੈਣੀ ਆ, ਠੀਕ ਹੈ ਜੀ। ਹੁਣ ਆਪਾਂ ਬਾਰਾਂ ਚੇਨਸ ਬਣਾਵਾਂਗੇ, ਬਾਰਾਂ ਚੇਨ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ ਚੇਨਸ ਬਣਾ ਲਈਆਂ। ਹੁਣ ਆਪਾਂ ਇੱਥੇ ਦੋ ਚੇਨ ਨੂੰ ਛੱਡ ਦੇਵਾਂਗੇ ਤੇ ਤੀਸਰੀ ਚੇਨ ਤੇ ਆਪਾਂ ਤਿੰਨ ਡਬਲ ਕਰੋਸ਼ੀਏ ਬਣਾਵਾਂਗੇ। ਦੋ ਚੇਨ ਛੱਡ ਕੇ ਤੀਸਰੀ ਚੇਨ ਤੇ ਆਪਾਂ ਤਿੰਨ ਡਬਲ ਕਰੋਸ਼ੀਏ ਬਣਾਵਾਂਗੇ। ਇੱਕ ਸੇਮ ਦੇ ਵਿੱਚ, ਉਸੇ ਦੇ ਵਿੱਚ ਦੂਸਰਾ ਡਬਲ ਕਰੋਸ਼ੀਆ, ਫਿਰ ਉਸ ਵਿੱਚ ਤੀਸਰਾ ਡਬਲ ਕਰੋਸ਼ੀਆ। ਇੱਦਾਂ ਹੀ ਕਰਕੇ ਹੁਣ ਆਪਾਂ ਜਿਹੜੇ ਪਿੱਛੇ ਆਪਣੇ ਕੋਲੇ ਦਸ ਚੇਨ ਰਹਿ ਗਏ, ਉੱਦਾਂ ਉਹਨਾਂ 'ਚ ਵਿੱਚ ਆਪਾਂ ਤਿੰਨ ਤਿੰਨ ਡਬਲ ਕਰੋਸ਼ੀਏ ਬਣਾ ਦੇਵਾਂਗੇ। ਨੈਕਸਟ ਦੇ ਵਿੱਚ ਤਿੰਨ ਡਬਲ ਕਰੋਸ਼ੀਏ, ਫਿਰ ਨੈਕਸਟ ਚੇਨ ਦੇ ਵਿੱਚ ਤਿੰਨ ਡਬਲ ਕਰੋਸ਼ੀਏ, ਇਸੇ ਤਰ੍ਹਾਂ ਆਪਾਂ ਸਾਰੀ ਚੇਨ ਹੈ ਜਿਹੜੀ ਕੰਪਲੀਟ ਕਰ ਲਵਾਂਗੇ। ਹਾਂਜੀ, ਤੇ ਹੁਣ ਆਪਣਾ ਇੰਨਾ ਆਪਾਂ ਡਬਲ ਕਰੋਸ਼ੀਏ ਕਰ ਲਏ ਨੇ। ਹਰ ਇੱਕ ਚੇਨ ਦੇ ਵਿੱਚ ਆਪਾਂ ਤਿੰਨ ਤਿੰਨ ਡਬਲ ਕਰੋਸ਼ੀਏ ਨੇ ਜਿਹੜੇ ਉਹ ਕੀਤੇ ਨੇ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਤਿੰਨ ਚੇਨ ਬਣਾ ਲਾਂਗੇ। ਇੱਕ, ਦੋ, ਤਿੰਨ। ਤਿੰਨ ਚੇਨ ਬਣਾ ਕੇ ਆਪਾਂ ਇਸ ਦੇ ਵਿੱਚ ਹੀ ਸਲਿੱਪ ਸਟਿਚ ਕਰ ਦਾਂਗੇ। ਵਿੱਚ ਆਪਾਂ ਸਲਿੱਪ ਸਟਿਚ ਕਰਕੇ, ਠੀਕ ਹੈ ਜੀ, ਇੱਦਾਂ ਸਲਿੱਪ ਸਟਿਚ ਹੋ ਗਈ। ਹੁਣ ਆਪਾਂ ਇਹਨੂੰ ਫੋਲਡ ਕਰਾਂਗੇ ਇੱਦਾਂ, ਚੇਨ ਹੈ ਜਿਹੜੀ।
ਇਹਨੂੰ ਇੱਦਾਂ ਕਰਕੇ ਜਿਹੜਾ ਆਪਾਂ ਇੱਦਾਂ ਫੋਲਡ ਕਰ ਲਵਾਂ। ਠੀਕ ਹੈ ਜੀ, ਇੱਦਾਂ ਫੋਲਡ ਕਰ ਲਿਆ। ਹੁਣ ਆਪਾਂ ਕੀ ਕਰਨਾ ਹੈ, ਦਾ ਫੋਲਡ ਕੀਤਾ ਤੇ ਇਹਦੇ ਵਿੱਚ ਦੀ ਆਪਾਂ ਇੱਥੋਂ ਦੀ ਨੀਚੋਂ ਦੀ ਕਰੋਸ਼ੀਆ ਕੱਢ ਕੇ ਸਾਰੇ ਇਹਦੇ ਵਿੱਚ ਦੀ, ਤਾਂ ਕਿ ਇਹ ਆਪਣੀ ਜਗ੍ਹਾ ਤੇ ਅਟੈਚ ਹੋ ਜਾਵੇ, ਤਾਂ ਆਪਾਂ ਇੱਦਾਂ ਸਲਿੱਪ ਸਟਿਚ ਕਰ ਦੇਣੀ ਆ। ਸਲਿੱਪ ਸਟਿਚ ਕਰਕੇ ਫਿਰ ਆਪਾਂ ਇੱਥੋਂ ਚੱਕ ਕੇ ਇਹਨੂੰ ਸੈੱਟ ਕਰਕੇ ਇੱਥੇ ਸਲਿੱਪ ਸਟਿਚ ਕਰ ਦੇਵਾਂਗੇ। ਠੀਕ ਹੈ ਜੀ, ਤੇ ਇੱਕ ਹੋਰ ਚੇਨ ਬਣਾ ਕੇ ਫਿਰ ਆਪਾਂ ਇਹਨੂੰ ਕਰ ਦੇਵਾਂਗੇ ਕੱਟ। ਕੱਟ ਕਰਕੇ ਦੇਖੋ ਇੱਦਾਂ ਆਪਣੇ ਕੋਲ ਰੋਜ਼ ਬਣ ਜੂ ਤੇ ਇਹਨੂੰ ਆਪਾਂ ਅਟੈਚ ਕਰ ਦੇਵਾਂਗੇ। ਅਟੈਚ ਕਰਕੇ ਤਾਂ ਜਿਹੜੇ ਆਪਣੇ ਆ ਧਾਗੇ ਨੇ ਇਹਨੂੰ ਆਪਾਂ ਸੂਈ ਨਾਲ ਇਹਨਾਂ ਦੇ ਵਿੱਚ ਪਰੋ ਦੇਵਾਂਗੇ ਤੇ ਪਰੋ ਕੇ ਫਿਰ ਕੱਟਾਂਗੇ। ਇੱਦਾਂ ਸਿੱਧਾ ਨਹੀਂ ਕੱਟਣਾ, ਕਈ ਵਾਰ ਧਾਗਾ ਨਿਕਲ ਜਾਂਦਾ ਹੁੰਦਾ। ਤਾਂ ਇਸੇ ਤਰ੍ਹਾਂ ਆਪਾਂ ਇੱਦਾਂ ਦੇ ਰੋਜ਼ ਆਪਾਂ ਇਹ ਸਾਰੇ 'ਤੇ ਬਣਾ ਲੈਣੇ ਆ, ਇੱਕ ਸਕਿੱਪ ਕਰਨਾ ਵਿੱਚੋਂ ਇੱਕ ਛੱਡ ਕੇ। ਜਿੱਦਾਂ ਹੁਣ ਆਪਾਂ ਇਸ 'ਤੇ ਬਣਾ ਲਿਆ ਤੇ ਆਹ ਚੇਨ ਆਪਾਂ ਛੱਡ ਦੇਵਾਂਗੇ, ਨੈਕਸਟ ਇਹਦੇ ਨਾਲ ਵਾਲੀ ਚੇਨ ਛੱਡ ਕੇ ਫਿਰ ਉਹ ਤੋਂ ਨੈਕਸਟ 'ਤੇ ਆਪਾਂ ਹੁਣ ਇੱਥੇ ਜਿਹੜਾ ਰੋਜ਼ ਆ ਜਿਹੜਾ ਉਹ ਬਣਾਵਾਂਗੇ ਆਹ ਵਾਲੀ ਚੇਨ 'ਤੇ। ਠੀਕ ਹੈ ਜੀ, ਇੱਥੇ ਇਹਦੇ ਨਾਲ ਵਾਲੀ ਇੱਕ ਸਕਿੱਪ ਕਰਕੇ ਫਿਰ ਆਪਾਂ ਨੈਕਸਟ 'ਤੇ ਰੋਜ਼ ਬਣਾਵਾਂਗੇ। ਇੱਦਾਂ ਹੀ ਇਹਦੇ ਨਾਲ ਸਕਿੱਪ ਕਰਕੇ ਇਸ 'ਤੇ ਬਣਾਵਾਂਗੇ, ਇਹਦੇ ਨਾਲ ਵਾਲੀ ਸਕਿੱਪ ਕਰਕੇ ਇਸ 'ਤੇ ਬਣਾਵਾਂਗੇ। ਇੱਦਾਂ ਇੱਕ ਇੱਕ ਚੇਨ ਛੱਡ ਕੇ ਆਪਾਂ ਫਿਰ ਇੱਦਾਂ ਇੱਥੇ ਰੋਜ਼ ਬਣਾ ਦੇਵਾਂਗੇ। ਰੋਜ਼ ਕਿੱਦਾਂ ਬਣਾਉਣੇ ਆ, ਇੱਥੇ ਆਪਣੇ ਕੋਲੇ ਬਾਰਾਂ ਚੇਨਸ ਬਣ ਜਾਣਗੀਆਂ। ਬਾਰਾਂ ਚੇਨਸ ਬਣਾ ਕੇ ਫਿਰ ਦੋ ਛੱਡ ਕੇ ਦਸ ਚੇਨ ਦੇ ਵਿੱਚ ਆਪਾਂ ਟ੍ਰਿਪਲ ਤਿੰਨ ਤਿੰਨ ਡਬਲ ਕਰੋਸ਼ੀਏ ਬਣਾਉਣੇ ਨੇ। ਇੱਕ ਚੇਨ ਦੇ ਵਿੱਚ ਤਿੰਨ ਡਬਲ ਕਰੋਸ਼ੀਏ ਬਣਾਉਣੇ ਆ। ਹਰ ਇੱਕ ਇੱਦਾਂ ਦਸ ਦੀਆਂ ਦਸ ਚੇਨ ਦੇ ਵਿੱਚ ਆਪਾਂ ਤਿੰਨ ਤਿੰਨ ਡਬਲ ਕਰੋਸ਼ੀਏ ਬਣਾਉਣੇ ਨੇ। ਫਿਰ ਉਸ ਤੋਂ ਬਾਅਦ ਤਿੰਨ ਚੇਨ ਬਣਾ ਕੇ ਫਿਰ ਆਪਾਂ ਸਲਿੱਪ ਸਟਿਚ ਕਰ ਦੇਵਾਂਗੇ ਤੇ ਫਿਰ ਉਹਦਾ ਰੋਜ਼ ਬਣਾ ਕੇ ਫਿਰ ਆਪਾਂ ਉਹਨੂੰ ਉਹਦਾ ਰੋਜ਼ ਬਣਾ ਕੇ ਫਿਰ ਆਪਾਂ ਉਹਨੂੰ ਅਟੈਚ ਕਰ ਦੇਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਸਾਰੇ ਜਿਹੜੇ ਨੇ ਆਪਣੇ ਕੋਲੇ ਰੋਜ਼ ਇਸ 'ਤੇ ਲੱਗ ਜਾਣਗੇ ਤੇ ਆਪਣਾ ਇਸ ਤਰ੍ਹਾਂ ਦਾ ਤਿਆਰ ਹੋ ਜਾਊਗਾ।
ਤੇ ਇਹ ਇੱਕ ਬੁੱਕੇ ਟਾਈਪ ਵੀ ਇੱਦਾਂ ਬਣ ਜਾਂਦਾ। ਤਾਂ ਆਪਾਂ ਇਹਦੀ ਬਾਸਕਟ ਦੀ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਲਈ। ਇੱਕ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।